ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ ਫੇਰੀ ਤੇ ਆਏ ਬਾਬਾ ਅਜੀਤ ਸਿੰਘ ਜੀ ਮਹਾਰਾਜ ਦਾ ਸੰਗਤਾਂ ਵੱਲੋਂ ਕੀਤਾ ਗਿਆ ਨਿੱਘਾ ਸਵਾਗਤ। ਮੈਰੀਲੈਂਡ ਵਿਖੇ ਉਲੀਕੇ ਪ੍ਰੋਗਰਾਮ ਛਾਉਲੀਓ ਪਿਆਨੋ ਸਪੈਸ਼ਲਿਸਟ ਨੇ ਆਪਣੀ ਕਲਾ ਨਾਲ ਹਾਜ਼ਰੀਨ ਨੂੰ ਰੱਖ ਦਿੱਤਾ ਕੀਲ ਕੇ। ਤੀਜੀ ਵਾਰ ਲਗਾਤਾਰ ਪੀਐਮ ਬਣਨ ਦਾ ਖਿਤਾਬ ਮੋਦੀ ਦੇ ਨਾਂ, ਦੇਸ਼ 'ਚ ਨਹਿਰੂ ਤੋਂ ਬਾਅਦ ਬਣੇ ਦੂਜੇ ਅਜਿਹੇ ਨੇਤਾ। ਕੰਗਨਾ ਥੱਪੜ ਮਾਮਲੇ 'ਚ 3 ਮੈਂਬਰੀ ਸਿੱਟ ਗਠਿਤ, ਨਿਰਪੱਖ ਜਾਂਚ ਕਰਕੇ ਐਸਐਸਪੀ ਨੂੰ ਸੌਂਪੀ ਜਾਵੇਗੀ ਰਿਪੋਰਟ। ਜੰਮੂ ਕਸ਼ਮੀਰ ਦੇ ਰਿਆਸੀ 'ਚ ਸ਼ਰਧਾਲੂਆਂ ਨਾਲ ਭਰੀ ਬੱਸ ਤੇ ਅੱਤਵਾਦੀਆਂ ਨੇ ਕੀਤੀ ਗੋਲੀਬਾਰੀ, ਖਾਈ 'ਚ ਡਿੱਗਣ ਨਾਲ 10 ਦੀ ਮੌਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਬਾਬਾ ਅਜੀਤ ਸਿੰਘ ਜੀ ਮਹਾਰਾਜ ਦੇ ਅਮਰੀਕਾ ਫੇਰੀ ਦੌਰਾਨ ਡਲਸ ਏਅਰਪੋਰਟ ਵਾਸ਼ਿੰਗਟਨ ਡੀਸੀ ਪਹੁੰਚਣ ਤੇ ਸੰਗਤਾਂ ਵੱਲੋਂ ਬਾਬਾ ਅਜੀਤ ਸਿੰਘ ਜੀ ਮਹਾਰਾਜ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਦੇ ਸਵਾਗਤ ਲਈ ਸੰਗਤਾਂ ਕੈਨੇਡਾ, ਅਮਰੀਕਾ ਤੇ ਇੰਗਲੈਂਡ ਤੋਂ ਪਹੁੰਚੀਆਂ ਹੋਈਆਂ ਸਨ। ਇਸ ਮੌਕੇ Sabrang TV ਦੇ CEO Sardar Harjeet Singh Hundal ਵੱਲੋਂ ਬਾਬਾ ਅਜੀਤ ਸਿੰਘ ਜੀ ਨਾਲ ਖਾਸ ਗੱਲਬਾਤ ਕੀਤੀ ਗਈ, ਜਿਸ ਦੌਰਾਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਨੇ ਦੱਸਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਉਹ ਇੱਥੇ ਅਮਰੀਕਾ ਆਏ ਨੇ। Sabrang TV ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਪੀਰਾਂ ਫਕੀਰਾਂ ਦੀ ਧਰਤੀ, ਜਿੱਥੇ ਗੁਰੂ ਮਹਾਰਾਜ ਦਾ ਆਪ ਹੱਥ ਹੋਵੇ ਉੱਥੇ ਮਹਾਪੁਰਸ਼ ਪੈਦਾ ਹੁੰਦੇ ਨੇ। ਅੱਜ ਸਾਨੂੰ ਬਹੁਤ ਖੁਸ਼ੀ ਹੈ, Sabrang TV ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੈ। ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਅੱਜ ਡਲਸ ਏਅਰਪੋਰਟ ਤੇ ਇੰਡੀਆ ਤੋਂ ਚੱਲ ਕੇ ਸਪੈਸ਼ਲੀ ਸੰਗਤਾਂ ਨੂੰ ਗੁਰੂ ਦਾ ਉਪਦੇਸ਼ ਦੇਣ ਵਾਸਤੇ ਆਏ ਨੇ। ਅਸੀਂ ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਆ। ਆਓ ਗੱਜ ਕੇ ਫਿਰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਜੀਤ ਸਿੰਘ ਜੀ,
ਵਾਹਿਗੁਰੂ ਖਾਲਸਾ,
ਫਤਿਹ ਪ੍ਰਵਾਨ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ,
ਔਰ ਅੱਜ ਤੁਸੀਂ ਅਮਰੀਕਾ ਆਏ ਹੋ ਔਰ ਕੈਨੇਡਾ ਤੋਂ, ਇੰਗਲੈਂਡ ਤੋਂ ਵੀ ਸੰਗਤਾਂ ਤੁਹਾਡੇ ਦਰਸ਼ਨਾਂ ਨੂੰ ਔਰ ਤੁਹਾਨੂੰ ਜੀ ਆਇਆਂ ਕਹਿਣ ਵਾਸਤੇ ਆਈਆਂ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬਹੁਤ ਹੀ ਨਿਹਾਇਤ ਕਿਰਪਾ ਹੋਈ ਹੈ। ਅੱਜ ਸਾਰੀਆਂ ਸੰਗਤਾਂ ਜੋ ਪੰਜਾਬ ਤੋਂ ਅਮਰੀਕਾ, ਕੈਨੇਡਾ, ਇੰਗਲੈਂਡ 'ਚ ਰਹਿ ਰਹੀਆਂ, ਜਿਹਨੂੰ ਗੁਰੂ ਸਾਹਿਬ ਨੇ ਪਿਆਰ ਬਖਸ਼ਿਆ, ਗੁਰੂ ਦੀ ਸਿੱਖੀ ਮਿਲੀ ਆ, ਮਹਾਂਪੁਰਸ਼ਾਂ ਦੀ ਪ੍ਰੇਰਨਾ ਸਦਕਾ ਗੁਰਬਾਣੀ ਦੇ ਲੜ ਲੱਗੇ ਆ। ਸਾਰੀਆਂ ਸੰਗਤਾਂ ਦੇ ਦਰਸ਼ਨ ਹੋਏ ਆ, ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਜੋ Sabrang TV ਇਸ ਸਮੇਂ ਨੂੰ ਰਿਕਾਰਡ ਕਰਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਆ। ਗਰੀਬ ਨਵਾਜ ਨੇ ਕਿਰਪਾ ਕੀਤੀ ਆ ਸਾਨੂੰ, ਸਾਹਿਬੇ ਕਮਾਲ ਸਰਬੰਸ ਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਬਾਣੀ ਦੇ ਲੜ ਲਾਇਆ, ਅੰਮ੍ਰਿਤ ਦੀ ਦਾਤ ਦੇ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਗਰੀਬ ਨਵਾਜ ਨੇ ਰਹਿਮਤ ਕੀਤੀ, ਸਾਨੂੰ ਸਾਰਿਆਂ ਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਆ, ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ, ਗੁਰਸਿੱਖੀ ਧਾਰਨ ਕਰਨੀ ਚਾਹੀਦੀ, ਆਪਣੇ ਬੱਚਿਆਂ ਨੂੰ ਗੁਰਮੁਖੀ ਦਾ ਪੰਜਾਬੀ ਨਾਲ ਜੋੜੀਏ। ਜਿਵੇਂ Sab Rang TV ਵਾਲੇ ਕਹਿ ਰਹੇ ਸੀਗੇ ਵੀ ਪੰਜਾਬ ਦੀ ਜਿਹੜੀ ਧਰਤੀ ਆ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਆ, ਜਿੱਥੇ 10 ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਸ੍ਰੀ ਹਰਕ੍ਰਿਸ਼ਨ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲਾਂ ਵਿੱਚ ਜਿਹਨਾਂ ਨੇ ਅਵਤਾਰ ਧਾਰਿਆ, ਜਿਨ੍ਹਾਂ ਦੇ ਗ੍ਰਹਿ ਸਮੇਂ ਦੇ ਅਨੁਸਾਰ ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਟਨਾ ਸਾਹਿਬ ਧਰਤੀ 'ਤੇ ਅਵਤਾਰ ਧਾਰਿਆ, ਸ੍ਰੀ ਅਨੰਦਪੁਰ ਸਾਹਿਬ ਪਹੁੰਚੇ, ਜਿਹਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਾਨੂੰ ਆਹ ਜਿਹੜੀ ਵੱਖਰੀ ਪਹਿਚਾਣ ਹੈ ਸਾਰੇ ਸੰਸਾਰ ਨਾਲੋਂ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕੋਟਾਨ ਕੋਟ ਵਾਰੀ ਸ਼ੁਕਰਾਨਾ ਕਰੀਏ, ਜਿਹਨੇ ਸਾਨੂੰ ਸਾਰੇ ਸੰਸਾਰ ਨਾਲੋਂ ਸੋਹਣਾ ਪਹਿਰਾਵਾ ਬਖਸ਼ਿਆ, ਕਿਰਪਾ ਕੀਤੀ ਆ। ਜਿੱਥੇ ਜਿੱਥੇ ਵੀ ਗੁਰਸਿੱਖ ਰਹਿ ਰਹੇ ਆ, ਸਾਧੂਆਂ ਦੀ ਕਿਰਪਾ ਸਦਕਾ ਬਹੁਤ ਹੀ ਵੱਧ ਚੜ੍ਹ ਕੇ ਚੰਗੀ ਸੰਗਤਾਂ ਦੇਸ਼ ਵਿੱਚ ਆਪਣਾ ਦੱਸ ਰਹੇ ਵੀ ਗੁਰੂ ਕੇ ਸਿੱਖ ਜਿਹੜੇ ਆ ਕਿਤਨੇ ਉਦਮੀ ਆ, ਕਿੰਨੇ ਪੁਰਸ਼ਾਰਥੀ ਆ, ਕਿੰਨੇ ਪਰਉਪਕਾਰੀ ਆ। ਹਰ ਥਾਂ ਜਿੱਥੇ ਵੀ ਲੋੜ ਹੁੰਦੀ ਆ ਗੁਰਸਿੱਖ ਜਾ ਕੇ ਉਸ ਜਗ੍ਹਾ 'ਤੇ ਲੰਗਰ ਦੀ ਲੋੜ ਹੈ ਲੰਗਰ ਦੀ, ਦਵਾਈਆਂ ਦੀ ਲੋੜ ਹੈ ਦਵਾਈਆਂ ਜਾ ਕੇ ਉੱਥੇ ਜਾ ਕੇ ਉਹ ਆਪਣਾ ਪਰਉਪਕਾਰ ਜਤਾਉਂਦੇ ਆ। ਇਹ ਬਖਸ਼ਿਸ਼ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਹਦੇ ਬਚਨ ਆ ਭਈ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਉ ਮੈਂ ਸਾਰਾ, ਜਬ ਇਹੋ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰਤੀਤ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਗਰੀਬ ਨਵਾਜ ਨੇ ਅਪਾਰ ਕਿਰਪਾ ਕੀਤੀ, ਬੜੀ ਖੁਸ਼ੀ ਹੋਈ ਆ। ਅਮਰੀਕਾ ਵਿੱਚ ਪਹਿਲੀ ਵਾਰੀ ਇੰਨੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਆ, ਜਿਹਦੀ ਕਿਰਪਾ ਕਰਕੇ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ ਨੇ ਬਹੁਤ ਵਧੀਆ ਇੱਕ ਗੱਲ ਫਰਮਾਈ ਆ ਕਿ ਪੱਗ ਦੀ ਪਛਾਣ, ਕਿਸੇ ਨੇ ਬਹੁਤ ਵਧੀਆ ਲਿਖਿਆ, ਪੱਗ ਨਹੀਂ ਨਿਰੀ ਪੱਗ ਇਹ ਤਾਂ ਕੌਮ ਦੀ ਨਿਸ਼ਾਨੀ, ਪੱਗ ਨਹੀਂ ਨਿਰੀ ਪੱਗ ਇਹ ਤਾਂ ਕੌਮ ਦੀ ਨਿਸ਼ਾਨੀ, ਸਾਨੂੰ ਦਿੱਤੀ ਬਾਜ਼ਾਂ ਵਾਲੇ ਲੱਖ ਕਰ ਕੁਰਬਾਨੀ। ਔਰ ਉਹ ਕੁਰਬਾਨੀ ਸਦਕਾ ਅੱਜ ਇਹ ਜਿਹੜਾ ਸਾਡੇ ਸਿਰ ਤੇ ਇੱਕ ਤਾਜ ਆ ਨਾ, ਇਹਦੇ ਵਰਗਾ ਤਾਜ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਔਰ ਮੈਂ ਮੈਟਰੋਪੋਲੀਟਨ ਏਰੀਆ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਕੱਲ੍ਹ ਸਿੰਘ ਸਭਾ ਗੁਰਦੁਆਰੇ ਇਹਨਾਂ ਦਾ ਪ੍ਰੋਗਰਾਮ ਆ, ਸਿੱਖੀ ਦਾ ਉਪਦੇਸ਼ ਦੇਣਾ, ਗੁਰੂ ਦੇ ਸ਼ਬਦ ਨਾਲ ਜੋੜਨਾ, ਇਸੇ ਵਾਸਤੇ ਇਹ ਆਏ ਨੇ। ਔਰ ਮੈਂ ਇੱਕ ਗੱਲ ਦਾ ਗਿਲਾ ਜ਼ਰੂਰ ਕਰਾਂਗਾ ਅਮਰੀਕਾ ਡਲਸ ਏਅਰਪੋਰਟ ਦੀ ਮੈਨੇਜਮੈਂਟ ਦੇ ਨਾਲ ਕਿ ਸਿੰਘ ਜੋ ਅੰਮ੍ਰਿਤਧਾਰੀ ਸਿੰਘ ਨੇ, ਉਹਨਾਂ ਦੀਆਂ ਛੋਟੀਆਂ ਸ੍ਰੀ ਸਾਹਿਬ ਵੀ ਇਹਨਾਂ ਲਵਾ ਲਈਆਂ ਨੇ। ਔਰ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਬਾਰੇ ਵਾਈਟ ਹਾਊਸ ਨਾਲ ਵੀ ਗੱਲ ਕਰਨ ਦੀ। ਸਾਡੀ ਮੀਟਿੰਗ ਆ ਸਿੱਖਸ ਆਫ DMV ਦੀ 11 ਤਰੀਕ ਨੂੰ, ਉੱਥੇ ਅਸੀਂ ਇਹ ਸਪੈਸ਼ਲੀ ਮਤਾ ਰੱਖ ਕੇ ਔਰ ਇਹਦੇ ਬਾਰੇ ਸਟੇਟਮੈਂਟ ਜਿਹੜੀ ਆ ਵਾਈਟ ਹਾਊਸ ਨੂੰ ਹੀ ਜ਼ਰੂਰ ਭੇਜਾਂਗੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ। ਠੀਕ ਹੈ, ਅਸੀਂ ਇਹ ਗੱਲ ਮੰਨਦੇ ਆ ਕਿ ਜਿਹੜੀਆਂ ਵੱਡੀ ਸ੍ਰੀ ਸਾਹਿਬ ਆ ਅੰਦਰ ਜਾਣ ਦੀ ਮਨਾਹੀ ਆ, ਪਰ ਛੋਟੀਆਂ ਜਿਹੜੀਆਂ ਗਲ 'ਚ ਪਾਈਆਂ ਸ੍ਰੀ ਸਾਹਿਬ ਆ, ਇਹ ਚਿੰਨ੍ਹ ਆ ਸਾਡੇ ਪੰਜ ਕਕਾਰਾਂ ਦਾ, ਇਹਦੇ ਉੱਤੇ ਇਹਨਾਂ ਕਿੰਤੂ ਪਰੰਤੂ ਕਰਕੇ ਲਵਾ ਲਈਆਂ ਨੇ। ਔਰ ਇਹਦੇ ਬਾਰੇ ਅਸੀਂ ਗੱਲ ਜਿਹੜੀ ਆ ਸਿੱਖਾਂ 'ਚ ਤੋਰਾਂਗੇ ਔਰ ਤੁਹਾਡਾ ਹਾਰਦਿਕ ਸਵਾਗਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਪੰਜ ਕਕਾਰ ਆ ਸਾਡੇ ਸਰੀਰ ਦੇ ਅੰਗ ਆ, ਜਿਹੜੀ ਦਸਤਾਰ ਆ ਸਾਡਾ ਸਰੀਰ ਦਾ ਅੰਗ ਆ। ਤੇ ਜੇ ਕਿਸੇ ਸਰੀਰ ਦਾ ਕੋਲ ਕਿਸੇ ਦਾ ਅੰਗ ਜੁਦਾ ਕਰ ਦਿੱਤਾ ਜਾਵੇ, ਉਹ ਨਕਾਰਾ ਹੋ ਜਾਂਦਾ। ਇਹ ਸਾਨੂੰ ਸਾਹਿਬਾਂ ਨੇ ਇਹ ਕਿਸੇ ਵਾਸਤੇ ਹੋਊਗੀ ਪੱਗ ਟੌਰ, ਪਰ ਸਿੱਖਾਂ ਵਾਸਤੇ ਆ ਤਾਜ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਆ, ਇਹਨੂੰ ਆਪਾਂ ਬਰਕਰਾਰ ਰੱਖੀਏ ਤੇ ਸਾਹਿਬਾਂ ਦੇ ਚਰਨਾਂ 'ਚ ਅਰਦਾਸ ਕਰੀਏ, ਦਿਨ ਦੁੱਗਣੀ ਰਾਤ ਚੌਗਣੀ ਸਿੱਖ ਧਰਮ ਜਿਹੜਾ ਤਰੱਕੀ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਕਰੀਨਾ ਹੂ, ਚੇਅਰਪਰਸਨ ਅੰਤਰਰਾਸ਼ਟਰੀ ਫੋਰਮ USA ਵੱਲੋਂ ਮੈਰੀਲੈਂਡ ਦੇ ਜਰਮਨ ਟਾਊਨ ਦੇ ਹਾਲ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਉੱਘੇ ਨੌਜਵਾਨ ਪਿਆਨੋ ਸਪੈਸ਼ਲਿਸਟ how ਲਿਊ ਨੇ ਆਪਣੀ ਕਲਾ ਨਾਲ ਹਾਜ਼ਰੀਨ ਨੂੰ ਕੀਲ ਕੇ ਰੱਖ ਦਿੱਤਾ। ਮੈਰੀਲੈਂਡ ਵਿਖੇ ਉੱਘੇ ਨੌਜਵਾਨ ਪਿਆਨਿਸਟ ਦਾ ਪ੍ਰੋਗਰਾਮ ਜਰਮਨ ਟਾਊਨ ਹਾਲ ਦੇ ਵਿੱਚ ਰੱਖਿਆ ਗਿਆ। ਜਿਵੇਂ ਹੀ ਹਾਉ ਲਿਊ ਨੌਜਵਾਨ ਨੇ ਸਟੇਜ ਤੇ ਪ੍ਰਵੇਸ਼ ਕੀਤਾ ਤਾਂ ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਸਟੇਜ ਸਕੱਤਰ ਨੇ ਦੱਸਿਆ ਕਿ ਹਾਉ ਲਿਊ 200 ਤੋਂ ਉੱਪਰ ਪ੍ਰੋਗਰਾਮ ਦੇ ਚੁੱਕਿਆ ਹੈ, ਜਿਸ ਦੀਆਂ ਅੱਖਾਂ ਬਚਪਨ ਵਿੱਚ ਹੀ ਇੱਕ ਹਾਦਸੇ ਦੇ ਦੌਰਾਨ ਚਲੀਆਂ ਗਈਆਂ ਸਨ। ਇਸ ਦੀ ਮਾਂ ਨੇ ਇਸ ਨੂੰ ਪਿਆਨੋ ਦੀ ਟ੍ਰੇਨਿੰਗ ਇੱਕ ਅਧਿਆਪਕ ਕੋਲੋਂ ਦਵਾਈ, ਜਿਸ ਨੇ ਇਸ ਨੂੰ ਇਸ ਸਾਜ਼ ਤੇ ਪਾਰਸ ਬਣਾ ਦਿੱਤਾ, ਜਿਸ ਨੇ 4 ਪ੍ਰੋਗਰਾਮ ਪੇਸ਼ ਕੀਤੇ, ਜੋ ਟਾਊ ਮੇਰੀ ਸਕੂਮਨ, ਮਿਊਜ਼ਿਕ ਸਨਸੈਟ ਤੇ ਡੀਬਜੀ ਦੇ ਆਧਾਰ ਤੇ ਪਿਆਨੋ ਰਾਹੀਂ ਪ੍ਰਦਰਸ਼ਨ ਕੀਤਾ। ਇਸ ਮੌਕੇ ਪੂਰਾ ਹਾਲ ਸ਼ਾਂਤ ਹੋਈ ਮੰਤਰ ਮੁਗਧ ਰਿਹਾ। ਹਰ ਪ੍ਰਦਰਸ਼ਨ ਤੋਂ ਬਾਅਦ ਤਾੜੀਆਂ ਨਾਲ ਹਾਉ ਲਿਊ ਦੀ ਹੌਸਲਾ ਅਫਜ਼ਾਈ ਕੀਤੀ ਗਈ, ਜਿਸ ਉਪਰੰਤ ਇਸ ਪ੍ਰੋਗਰਾਮ ਦੇ ਮਹਿਮਾਨਾਂ ਦੀ ਜਾਣ ਪਹਿਚਾਣ ਕਰਵਾਈ ਗਈ, ਜਿਸ ਵਿੱਚ ਗੀ ਡਿਜ਼ੋਕਨ, ਡਾਕਟਰ ਸੁਰਿੰਦਰ ਸਿੰਘ ਗਿੱਲ ਤੇ ਸਟੇਟ ਸੈਨੇਟਰ ਕਲੀਅਰੈਂਸ ਲੈਮ ਮੁੱਖ ਤੌਰ ਤੇ ਸ਼ਾਮਿਲ ਸਨ, ਜਿਨ੍ਹਾਂ ਨੇ ਆਪਣੀ ਆਪਣੀ ਸੰਸਥਾ ਵੱਲੋਂ ਹਾਉ ਲਿਊ ਨੂੰ ਸਨਮਾਨਿਤ ਕੀਤਾ। ਡਾਕਟਰ ਗਿੱਲ ਨੇ ਕਿਹਾ ਕਿ ਇਸ ਦੇ ਪ੍ਰਦਰਸ਼ਨ ਨੇ ਮਨ ਨੂੰ ਸ਼ਾਂਤੀ ਤੇ ਆਰਾਮਦਾਇਕਤਾ ਦੇ ਕੇ ਰਿਲੈਕਸ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਦੀ ਸੁੰਦਰ ਪ੍ਰਦਰਸ਼ਨੀ ਕਈ ਦਿਨਾਂ ਤੱਕ ਯਾਦ ਆਉਂਦੀ ਰਹੇਗੀ। ਉਧਰ ਗੀ ਡਿਜ਼ੋਕਨ ਨੇ ਕਿਹਾ ਕਿ ਛੋਟੀ ਉਮਰ ਵਿੱਚ ਹੀ ਬੁਲੰਦੀਆਂ ਛੂਹ ਗਿਆ ਹੈ, ਜੋ ਪਿਆਨੋ ਰਾਹੀਂ ਮੰਤਰ ਮੁਗਧ ਕਰਨ ਦਾ ਤਜਰਬਾ ਰੱਖਦਾ ਹੈ, ਜਿਸ ਨੂੰ ਦਿਲੋਂ ਸਲਾਮ ਹੈ। ਇਹਨਾਂ ਤੋਂ ਇਲਾਵਾ ਸੈਨੇਟਰ ਕਲੀਅਰੈਂਸ ਨੇ ਕਿਹਾ ਹੈ ਕਿ ਮੇਰੇ ਲਈ ਅਦਭੁਤ ਪ੍ਰਦਰਸ਼ਨ ਸੀ, ਜਿਸ ਨੇ ਮੈਨੂੰ ਮੇਰਾ ਬਚਪਨ ਯਾਦ ਕਰਵਾ ਦਿੱਤਾ। ਇਸ ਤੋਂ ਇਲਾਵਾ ਕਰੀਨਾ ਹੂ ਚੇਅਰਪਰਸਨ ਨੇ ਕਿਹਾ ਹੈ ਕਿ ਹਾਉ ਲਿਊ ਚਾਈਨਾ ਕਮਿਊਨਿਟੀ ਦਾ ਛੁਪਿਆ ਹੀਰਾ ਹੈ, ਜਿਸ ਨੂੰ ਪ੍ਰਗਟ ਕਰਕੇ ਮਨ ਨੂੰ ਖੁਸ਼ੀ ਤੇ ਸ਼ਾਂਤੀ ਮਿਲੀ ਹੈ। ਇਸ ਮੌਕੇ ਸਬਰੰਗ ਟੀਵੀ ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਅਤੇ ਰਘੁਬੀਰ ਗੋਇਲ ਨੇ ਇਵੈਂਟ ਨੂੰ ਲੋਕਾਂ ਤੱਕ ਆਪਣੀ ਪੱਤਰਕਾਰਤਾ ਰਾਹੀਂ ਪਹੁੰਚਦਾ ਕੀਤਾ ਹੈ।
I am Dr. Surinder Singh Gill, Ambassador for Peace and Co-Chair International Forum. Today I am at the event of piano which has been organized by Karina Hu, who is a chairperson of International Forum, and I'll request her to tell about this event and why we are organized and how many people are coming and what is the main mission of this event. Karina Hu.
Hello, hi, my name is Karina, and I am the International Forum Chair. And thank you, Dr. Gill, the co-chair, to host this event together. Liu Hao is a blind student from China, and he studied at the Peabody Music Conservatory. And we are hosting this event for him, and hopefully he can fulfill his dream to become a musician, a pianist. So I'm so happy we have many VIPs, important people to be here. So I would like to introduce my friend, director, famous director Margaret Sa. Thank you. 你可以讲中文。
Hi, hello，非常感谢这个 Karina 侯的邀请，让我们能够再一次，能够一起和大家聆听这个刘浩的这个优美的琴声。刘浩呢是一个非常好的一个励志的一个榜样，因为他克服了很多先天的这些限制，能够坚持练琴，并且呢非常有成就，成为一个年轻的演奏家。我们非常为他感到骄傲。再次感谢 Karina 侯的邀请，谢谢。
Okay, so now we have a very famous the movie film industrial lady from China. 你讲中文就可以。
大家好，今天特意来到美国参加这个刘浩的钢琴表演，在此非常感谢 Karina，我的朋友，感谢大家，我们来参加这次这个刘浩的钢琴演奏，谢谢。
Narendra Modi ਲਗਾਤਾਰ ਤੀਜੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਨੇ। ਜੀ ਹਾਂ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਰਾਸ਼ਟਰਪਤੀ ਭਵਨ ਦੇ ਵਿੱਚ ਆਯੋਜਿਤ ਇੱਕ ਪ੍ਰੋਗਰਾਮ ਦੇ ਵਿੱਚ ਨਰਿੰਦਰ ਮੋਦੀ ਨੂੰ ਅਹੁਦੇ ਅਤੇ ਗੁਪਤਤਾ ਦੀ ਸਹੁੰ ਚੁਕਵਾਈ। ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ 'ਚ ਭਾਜਪਾ ਦੀ ਅਗਵਾਈ 'ਚ ਐਨਡੀਏ ਨੇ ਬਹੁਮਤ ਹਾਸਲ ਕੀਤਾ। ਨਰਿੰਦਰ ਮੋਦੀ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਤੋਂ ਬਾਅਦ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਵਾਲੇ ਦੂਜੇ ਨੇਤਾ ਨੇ।
मैं नरेंद्र दामोदर दास मोदी ईश्वर की शपथ लेता हूं कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा। मैं भारत की प्रभुता और अखंडता अक्षुण्ण रखूंगा। मैं संघ के प्रधानमंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगा तथा मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगा। मैं नरेंद्र दामोदर दास मोदी ईश्वर की शपथ लेता हूं कि जो विषय संघ के प्रधानमंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि प्रधानमंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष अथवा अप्रत्यक्ष रूप से संसूचित या प्रकट नहीं करूंगा।
ਖਬਰਾਂ ਦਾ ਸਿਲਸਿਲਾ ਐਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਭਿਨੇਤਰੀ ਤੇ ਨਵੀਂ ਬਣੀ ਸਾਂਸਦ ਕੰਗਨਾ ਰਣੌਤ ਖਿਲਾਫ ਵੱਡੇ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ। ਥੱਪੜ ਮਾਮਲੇ ਨੂੰ ਲੈ ਕੇ ਵੱਡਾ ਅਪਡੇਟ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ ਸਿੱਟ ਦਾ ਗਠਨ ਕੀਤਾ ਗਿਆ ਹੈ ਤੇ ਐਸਪੀ ਮੋਹਾਲੀ ਦੀ ਅਗਵਾਈ ਦੇ ਵਿੱਚ 3 ਮੈਂਬਰੀ ਸਿੱਟ ਬਣਾਈ ਗਈ ਹੈ ਤੇ ਸਿੱਟ ਦੇ ਵਿੱਚ ਇੱਕ ਮਹਿਲਾ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇਗੀ ਤੇ ਰਿਪੋਰਟ ਐਸਐਸਪੀ ਨੂੰ ਪੇਸ਼ ਕੀਤੀ ਜਾਵੇਗੀ। ਦੱਸ ਦਈਏ ਕਿ ਐਫਆਈਆਰ ਦਰਜ ਕੀਤੀ ਗਈ ਸੀ ਤੇ ਕਿਸਾਨਾਂ ਦੀ ਸ਼ਿਕਾਇਤ ਤੇ ਸਿੱਟ ਬਣਾਈ ਗਈ ਹੈ ਤੇ ਨਿਰਪੱਖ ਜਾਂਚ ਕੀਤੀ ਜਾਵੇਗੀ। ਹਾਲਾਂਕਿ ਕਿਸਾਨਾਂ ਵੱਲੋਂ ਮੋਹਾਲੀ ਵਿੱਚ ਸੀਆਈਐਸਐਫ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਮਾਰਚ ਕੱਢਿਆ ਗਿਆ। ਕਿਸਾਨਾਂ ਵੱਲੋਂ ਲਗਾਤਾਰ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਜੰਮੂ ਕਸ਼ਮੀਰ ਦੇ ਰਿਆਸੀ ਜ਼ਿਲ੍ਹੇ 'ਚ ਸ਼ਿਵ ਖੋੜੀ ਗੁਫਾ ਤੀਰਥ ਸਥਾਨ ਤੋਂ ਸ਼ਰਧਾਲੂਆਂ ਨੂੰ ਲੈ ਕੇ ਜਾ ਰਹੀ ਇੱਕ ਯਾਤਰੀ ਬੱਸ ਤੇ ਅੱਤਵਾਦੀਆਂ ਵੱਲੋਂ ਗੋਲੀਬਾਰੀ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ। ਇਸ ਹਮਲੇ 'ਚ 10 ਲੋਕਾਂ ਦੇ ਮਾਰੇ ਜਾਣ ਦੀ ਖਬਰ ਮਿਲੀ ਹੈ, ਜਦੋਂ ਕਿ ਕਈ ਹੋਰ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਉਧਰ ਅਧਿਕਾਰੀਆਂ ਨੇ ਦੱਸਿਆ ਕਿ ਸ਼ੁਰੂਆਤੀ ਰਿਪੋਰਟਾਂ ਮੁਤਾਬਿਕ ਬੱਸ ਤੇ ਹਮਲਾ ਪੌਣੀ ਇਲਾਕੇ ਦੇ ਟੇਰੀਆਥ ਪਿੰਡ ਦੇ ਵਿੱਚ ਕੀਤਾ ਗਿਆ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਅਤੇ ਪੁਲਿਸ, ਫੌਜ ਤੇ ਅਰਧ ਸੈਨਿਕ ਬਲਾਂ ਦੀਆਂ ਟੀਮਾਂ ਨੂੰ ਤੁਰੰਤ ਬਚਾਅ ਲਈ ਭੇਜਿਆ ਗਿਆ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।